ਆਈਡੀ ਕਵਰ ਕਰਨੇ ਫਿਰ ਹੱਥ ਕਿੱਦਾਂ ਮਾਰਦੇ? ਜਦੋਂ ਉੱਥੇ ਕਰੋ। ਆਈਡੀ ਨੂੰ ਹੱਥ ਕਿੱਦਾਂ ਮਾਰਦੇ? ਮਾਰਦਾ। ਹੋਰ ਕਿੰਨੇ ਮਾਰੇ ਆ? ਆਈਡੀ ਨੂੰ ਹੱਥ ਕਿੱਦਾਂ ਮਾਰੀਦਾ ਫਿਰ? ਦੱਸੋ ਨਾ ਫਿਰ ਤੁਸੀਂ ਕੀ ਕਰਨ ਆਏ ਫਿਰ? ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ? ਆਹ ਵੇ ਨਹੀਂ ਡਾਕਟਰਾਂ ਨਾਲ ਸੈਟਿੰਗ ਹੋ ਗਈ ਤੁਹਾਡੀ। ਅੱਜੀ ਸ਼ਾਟ ਘਾਰਾ ਸ਼ਾਟ ਘਾਰਾ ਰੇ। ਬਲੇਨ ਟੈਗ ਹੋ ਗਿਆ ਜੀ ਮੈਨੂੰ ਤੇ ਡਾਕਟਰ ਅਮੋਂ ਤੱਕ 1.2 ਲੱਖ ਰੁਪਏ ਬਣਾ ਕੇ ਬੈਠੇ ਆ। 1.2 ਲੱਖ ਰੁਪਏ ਬਣਾ ਕੇ ਬੈਠੇ ਆ। ਉਹਨਾਂ ਨੂੰ ਕਿਹਾ ਵੀ ਛੋਟੇ ਮਰ ਕਰੋ ਤੁਸੀਂ ਤੇ ਨਹੀਂ ਕਰਦੇ ਵੀ 104 ਤੇ ਵੀ ਆਪਾਂ ਜਿੱਦਾਂ ਆਸ਼ਵਮਾਨ ਕਾਰਡ 104 ਤੇ ਫੋਨ ਲਾ ਕੇ ਵੇਖਿਆ ਜੀ ਤੇ ਉਹ ਵੀ ਇਹਨਾਂ ਨੇ ਕੱਟ ਕੇ ਤੇ ਕਿੰਦੋਂ ਵੀ ਡਾਕਟਰ ਸਾਹਿਬ ਨੂੰ ਤੁਸੀਂ ਗੱਲ ਕਰਦੇ ਕਿੰਨੇ ਪੈਸੇ ਤਰ ਕੋ ਲੈ ਚੁੱਕੇ ਹੋ ਹੁਣ ਤੱਕ 1.5 ਲੱਖ ਰੁਪਏ ਲਾਇਏ ਹੋ ਪਲਾਸੀ ਹੋ ਗਈ ਹੈ ਜੀ ਹੁਣ ਤੱਕ 1.5 ਲੱਖ ਰੁਪਏ ਲਾਇਏ ਹੋ ਪਲਾਸੀ ਹੋ ਗਈ ਹੈ ਜੀ ਸਰ ਕੀ ਮਸਲਾ ਜੀ ਹਾਂ ਜੀ ਆਓ ਮੁੰਡਾ ਸਰ ਕੀ ਮਸਲਾ ਹੈ ਤੇ ਆਪਣਾ ਉੱਥੇ ਹਸਪਤਾਲ ਵਾਲਿਆਂ ਨੂੰ ਪੁੱਛੋ ਮੈਨੂੰ ਕੀ ਪੁੱਛਦੇ ਨਹੀਂ ਤੁਸੀਂ ਕੀ ਕਰਨਾ ਹੈ ਫਿਰ ਤੂੰ ਕੀ ਕਰਨ ਆਇਆ ਹੈ? ਹਾਂਜੀ। ਆਈਡੀ ਕਵਰ ਕਰਨੇ ਫਿਰ ਹੱਥ ਕਿੱਦਾਂ ਮਾਰਨਗੇ? ਕਰੋ ਉੱਥੇ ਕਰੋ। ਆਈਡੀ ਨੂੰ ਹੱਥ ਕਿੱਦਾਂ ਮਾਰਨਗੇ ਫਿਰ? ਮੈਂ ਮਾਰਦਾ। ਹੋਰ ਕਿੰਨੇ ਮਾਰੇ ਆ? ਮੈਨੂੰ ਵੀ। ਆਈਡੀ ਨੂੰ ਹੱਥ ਕਿੱਦਾਂ ਮਾਰੀਦਾ ਫਿਰ? ਦੱਸੋ ਨਾ ਫਿਰ ਤੁਸੀਂ ਕੀ ਕਰਨ ਆਏ ਫਿਰ? ਡਾਕਟਰ ਨਾਲ ਸੈਟਿੰਗ ਹੋ ਗਈ ਤੁਹਾਡੀ? ਆਹ ਵੇ। ਨਹੀਂ ਡਾਕਟਰ ਨਾਲ ਸੈਟਿੰਗ ਹੋ ਗਈ ਤੁਹਾਡੀ। ਹਾਂਜੀ। ਹੋਇਆ ਹਣ। ਆਹ ਸ਼ਾਟ ਘਾਰਾ ਸ਼ਾਟ ਘਾਰਾ ਰੇ। ਕਾਸ਼ਦੀਪ ਸਿੰਘ ਇਹਨਾਂ ਲਈ ਕੀ ਗੱਲ ਹੈ ਤੇ ਰਾਧਾਕ੍ਰਿਸ਼ਨਾ ਮਤਲਬ ਹਸਪੀਟਲ ਚੈਨਲ ਦਾ ਲਾਅ ਚੱਲ ਰਿਹਾ ਜੀ ਬ੍ਰੇਨ ਟੈਕ ਹੋ ਗਿਆ ਜੀ ਇਹਨਾਂ ਨੂੰ ਤੇ ਡਾਕਟਰ ਹੁਣ ਤੱਕ 1-2 ਲੱਖ ਰੁਪਏ ਬਣਾ ਕੇ ਬੈਠੇ ਆ ਜੀ ਤੇ 1.5 ਲੱਖ ਰੁਪਏ ਆਪਾਂ ਦੇ ਦਿੱਤਾ ਤੇ 70000 ਰੁਪਏ ਹੋਰ ਬਣਾ ਕੇ ਬੈਠੇ ਆ ਜੀ ਤੇ ਥੋੜਾ ਇਹਨਾਂ ਨੂੰ ਕਿਹਾ ਵੀ ਛੋਟੇ ਮਰ ਕਰੋ ਤੁਸੀਂ ਤੇ ਨਹੀਂ ਕਰਦੇ ਵੀ 104 ਤੇ ਵੀ ਆਪਾਂ ਜਿੱਦਾਂ ਆਯੁਸ਼ਮਨ ਕਾਰਡ 104 ਤੇ ਫੋਨ ਲਾ ਕੇ ਵੇਖਿਆ ਜੀ ਤੇ ਉਹ ਵੀ ਇਹਨਾਂ ਨੇ ਕੱਟ ਕੇ ਤੇ ਕਹਿੰਦੇ ਵੀ ਡਾਕਟਰ ਸਾਹਿਬ ਨੇ ਤੁਸੀਂ ਗੱਲ ਕਰ ਲਓ ਹਾਂਜੀ ਕੌਣ ਹੈ ਤੁਹਾਡੇ ਇੱਥੇ ਮੇਰੇ ਫਾਦਰ ਸਾਹਿਬ ਹੈ ਜੀ ਕੀ ਕੀ ਨਾਮ ਹੈ ਤੇ ਕਿੰਨੀ ਉਮਰ ਬਲਵਿੰਦਰ ਸਿੰਘ ਹੈ ਜੀ 45 ਈਅਰ 올ਡ ਹਨਾ ਦੀ ਹੈਗੀ ਹੈ ਕਿੰਨੀ ਤਰੀਕ ਨੂੰ ਤੁਸੀਂ ਲੈ ਕੇ ਆਏ 4 ਤਰੀਕ ਨੂੰ ਉਹਨਾਂ ਨੂੰ ਕਰਾਇਆ ਜੀ ਤੇ 5 ਤਰੀਕ ਨੂੰ ਇਹਨਾਂ ਨੇ ਆਪਰੇਟ ਕੀਤਾ 40000 ਦਾ ਪੈਕੇਜ ਦੱਸਿਆ ਜੀ ਨੂੰ ਤੇ ਹੁਣ ਥੋੜਾ 15000 ਰੁਪਏ 7000 ਰੁਪਏ ਵੈਂਟੀਲੇਟਰ ਦਾ ਦੱਸਦੇ ਜੀ ਤੇ 15000 ਰੁਪਏ ਟੋਟਲ ਖਰਚਾ ਇਹਦਾ ਪਲੱਸ ਆਈ ਜਾਂਦਾ ਆਉਣ ਜਾਣ ਦਾ ਚਲੋ ਸਾਨੂੰ ਉਹ ਵੀ ਦਾ ਤੇ ਹੁਣ ਕੋਈ ਦੱਸਦੇ ਨਹੀਂ ਪਏ ਮਤਲਬ ਉਹਦਾ ਹੀ ਜਾਣਦੇ ਕਿ ਹੋ ਹੁਣ ਕੀ ਮੰਗ ਕਰਦੇ ਸੀ ਮੰਗ ਹੈ ਇਨਸਾਫ ਚਾਹੁੰਦੇ ਆ ਵੀ ਮਾਨੂੰ ਠੀਕ ਕਰਨ ਦਾ ਆਜ ਉਹਨਾਂ ਦਾ ਵਧੀਆ ਕਰਨ ਤੇ ਆ ਜੋ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਹੁੰਦੀ ਤੇ ਉਹਦੇ ਜ਼ਿੰਮੇਦਾਰ ਇਹ ਹੋਣਗੇ ਜੀ ਕੀ ਕਾਰਡ ਬਣਿਆ ਤੁਹਾਡਾ ਹਾਂਜੀ ਕਾਰਡ ਹਾਂਜੀ ਬਣਿਆ ਜੀ ਉਹਨਾਂ ਦਾ ਕੀ ਕਹਿੰਦੇ ਕੋਈ 104 ਤੇ ਆਪਾਂ ਉਹਦਾ ਵੀ ਪੁੱਛਿਆ ਕਹਿੰਦੇ ਨਹੀਂ ਉਹਦਾ ਹੈ ਨਹੀਂ ਵਿੱਚ ਪੈਕੇ ਨਹੀਂ ਹੈਗੇ ਜੀ अच्छा ते इन्होने 40000 ਦਾ ਪੈਕੇਜ ਕੀਤਾ ਸੀ ਹਾਂਜੀ 40000 ਦਾ ਕਿੰਨੇ ਪੈਸੇ ਤੱਕ ਉਹ ਲੈ ਚੁੱਕੇ ਹੁਣ ਤੱਕ ਸਵਾ ਲੱਖ ਰੁਪਇਆ ਲਾਇਆ ਪਲਾਸ ਹੀ ਹੋ ਗਿਆ ਜੀ ਟੋਟਲ ਕਿੰਨੇ ਪੈਸੇ ਤੁਹਾਡੇ ਇਥੇ ਲੱਗ ਚੁੱਕੇ ਨੇ ਟੋਟਲ ਸਵਾ ਲੱਖ ਤੋਂ ਪਲਾਸ ਹੋ ਗਿਆ ਜੀ ਕਿੰਨਾ ਬਿਲ ਬਣਿਆ ਕਿੰਨਾ ਬਿਲ ਬਣਿਆ ਸਵਾ ਲੱਖ ਪੌਣੇ 2 ਲੱਖ ਰੁਪਇਆ ਬਣਿਆ ਯਾ ਲੈ ਹੁਣ ਕੋਈ ਦੱਸ ਦੇਣੀ ਹੈ ਕੋਈ ਹੁਣ ਨਹੀਂ ਸਰ ਇਹੀ ਕਹਿ ਰਿਹਾ ਕਿ ਮਤਲਬ ਤੁਸੀਂ ਬੁਲਾਈ ਸੀ ਜਾਂ ਉਹਨਾਂ ਨੇ ਬੁਲਾਈ ਸੀ ਉਸ ਉਹਨਾਂ ਨੇ ਬਣਾਈ ਚਾਹੀਦੀ ਡਾਕਟਰ ਸਾਹਿਬ ਲੱਗਦਾ ਨਹੀਂ ਕਿ ਨਾ ਬੁੱਲਸਾਰੇ ਵੀ ਰਲੇ ਭਾਈ ਉਹਨਾਂ ਨਾਲ ਬੁੱਲਸਾਰੇ ਤੇ ਕੋਈ ਗੱਲਬਾਤ ਨਹੀਂ ਕਰਦੇ ਮੋਟਰਸਾਈਕਲ ਆ ਮਾਰ ਕੇ ਕੈਮਰੇ ਨੂੰ ਲੱਤ ਤੇ ਗੰਗ ਹੈ ਜੀ। ਉਹ ਗੱਲਬਾਤ ਨਹੀਂ ਸੁਣਦੇ ਜੀ ਹਾਂਜੀ। ਡਾਕਟਰ ਸਾਹਿਬ ਵੀ ਸੋ ਉਹਦਾਂ ਦੇ ਨਹੀਂ ਸਾਨੂੰ ਚੰਗੀ ਤਰ੍ਹਾਂ ਗੱਲਬਾਤ ਕਰਦੇ ਪਏ। ਮੇਰਾ ਨਾਮ ਰਮਨ ਹੈ। ਮੈਂ શ્રી ਰਾਧਾਕ੍ਰਿਸ਼ਨਾ ਮੈਡੀ ਸਿਟੀ ਪਿਲਰ ਨੰਬਰ 36 ਬਟਾਲਾ ਰੋਡ ਤੇ ਹਸਪੀਟਲ ਹੈ। ਇਹ ਪੇਸ਼ੈਂਟ ਸਾਡੇ ਕੋਲ 4 ਤਰੀਕ ਨੂੰ ਆਇਆ ਹੈ। ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈ। ਪੇਸ਼ੈਂਟ ਦੇ ਹੈਮਰੇਜ ਹੋ ਗਿਆ ਜਿਸ ਨਾਲ ਇਹਦੀ 5 ਤਰੀਕ ਨੂੰ ਟੱਟ ਪੰਕਜ ਉਪਲ ਦੇ ਸਰਜਰੀ ਕੀਤੀ ਹੈ। ਔਰ ਸਰਜਰੀ ਦੌਰਾਨ ਪੇਸ਼ੈਂਟ ਦੇ ਵਾਰਿਸ ਜਾਂ ਪੇਸ਼ੈਂਟ ਦੇ ਜਿੰਨੇ ਵੀ ਰਿਲੇਟਿਵ ਹੈ ਉਹਨਾਂ ਸਾਰਿਆਂ ਕੋ ਉਹ ਕੰਸੈਂਟ ਲਿੱਤੇ ਗਿਆ ਔਰ ਕੱਲੀ ਕੱਲੀ ਚੀਜ਼ ਅਨਨ ਐਕਸਪਲੇਨ ਕੀਤੀ ਗਈ ਹੈ। ਔਰ ਉਹਦੇ 2 ਦਿਨ ਬਾਅਦ ਪੇਸ਼ੈਂਟ ਦੀ ਟਕਲੋਸਟਮੀ ਕੀਤੀ ਹੈ। ਉਹਦੇ ਬਾਰੇ ਵੀ ਪੇਸ਼ੈਂਟ ਦੇ ਕੰਸੈਂਟ ਦਿੱਤੇ ਗਿਆ ਔਰ ਕੱਲੀ ਕੱਲੀ ਚੀਜ਼ ਪੇਸ਼ ਨੂੰ ਸਮਝਾਈ ਗਈ ਹੈ। ਡਾਕਟਰ ਉਹਦਾ ਕਿੰਨਾ ਖਰਚਾ ਪੈ ਰਿਹਾ ਇਸ ਨੂੰ? ਆਈ.ਸੀ.ਯੂ ਦਾ ਰੋਜ਼ ਦਾ ਇਹਨਾਂ ਨੂੰ 8000 ਰਾਇਸੂ ਜਿਹੜਾ ਪੈ ਰਿਹਾ 2000 ਵੀ ਇਹਨੂੰ ਆਕਸੀਜਨ ਦਾ ਪੈ ਰਿਹਾ ਖਰਚਾ ਦੇਖੋ ਜੀ ਇਹ ਪੇਸ਼ੈਂਟ ਪਿਛਲੇ 4 ਦਿਨ ਤੋਂ ਹਸਪੀਟਲ ਇਹਨਾਂ ਕੋਲ ਡਿਮਾਂਡ ਕਰ ਰਿਹਾ ਕਿ ਇਹਨਾਂ ਦੇ ਪੈਸੇ ਡਿਊ ਹੋ ਗਏ ਆ ਸਾਨੂੰ ਅਸੀਂ ਪੈਸੇ ਦਿਓ ਦੇ ਔਰ ਅੱਜ ਜਦੋਂ 5ਵੇਂ ਦਿਨ ਪੇਸ਼ੈਂਟ ਕਹਿੰਦਾ ਜੀ ਅਸੀਂ ਪੈਸਾ ਤੁਹਾੜ ਕੋਈ ਨਹੀਂ ਆ ਔਰ ਨਹੀਂ ਦੇਣਾ ਤੇ ਪੇਸ਼ੈਂਟ ਇਦਾਂ ਲੈ ਕੇ ਜਾਣਾ ਹੈ ਤੇ ਜਦਕਿ ਇਹਨਾਂ ਦਾ ਪੇਸ਼ੈਂਟ ਅਸਲੇ ਬਿਲਕੁਲ ਠੀਕ ਹੈਗਾ ਤੇ ਅਸੀਂ ਅਸੀਂ ਵੀ ਚਾਹੁੰਦੇ ਹਾਂ ਕਿ ਪੇਸ਼ੈਂਟ ਜਿਹੜਾ ਬਿਲਕੁਲ ਠੀਕ ਹੋ ਗਿਆ ਹੈ ਔਰ ਹਸਪੀਟਲ ਨੇ ਹਸਪੀਟਲ ਦੇ ਸਟਾਫ ਔਰ ਡਾਕਟਰਾਂ ਦੀ ਡੇਲੀ ਵਿਜ਼ਿਟ ਨਾਲ ਇੰਨੀ ਮਿਹਨਤ ਲੱਗੀ ਹੈ ਅਸੀਂ ਚਾਹੁੰਦੇ ਹਾਂ ਕਿ ਹਸਪੀਟਲ ਨੂੰ ਇੱਕ ਰਿਸਪੈਕਟੇਬਲ ਅਮਾਊਂਟ ਦਿੱਤੀ ਜਾਵੇ ਜਿਸ ਦੇ ਨਾਲ ਕਿ ਤਾਂਕਿ ਹਸਪੀਟਲ ਦੇ ਜਿਹੜੇ ਐਕਸਪੈਂਡੀਚਰ ਗਏ ਆ ਔਰ ਮੈਡੀਸਿਨ ਦੇ ਜਿਹੜੀ ਪੇਸ਼ੇਂ ਨੂੰ ਲੱਗੀ ਹੈ ਉਹਦੇ ਪੈਸੇ ਦੀ ਡਿਮਾਂਡ ਕਰ ਰਿਹਾ ਹੈ ਉਹ ਜੈਨੂਇਨ ਡਿਮਾਂਡ ਕੀ ਹੈ ਜਪੋ ਜਿਹੜਾ ਲਾਜ ਦਿੱਤਾ ਗਿਆ ਇਸ ਦਾ ਕੋਈ ਤੁਹਾਡੇ ਕੋਈ ਆਸ਼ਵਾਲ ਕਾਢ ਜਾਂਦਾ ਹੈ ਆਯੂਸ਼ਮਨ ਕਾਰਡ ਸਾਡੇ ਹਸਪੀਟਲ ਚੱਲਦੇ ਨੇ ਜ ਨਿਊਰੋਲੋਜੀ ਦਾ ਸਾਰਾ ਕੰਮ ਫ੍ਰੀ ਕਰਦੇ ਆ ਉਸ ਤੋਂ ਇਲਾਵਾ ਅਸੀਂ ਸਾਡੇ ਚੂਲੇ ਵੀ ਫ੍ਰੀ ਹੁੰਦੇ ਨੇ ਬ੍ਰੇਨ ਜਿਹੜਾ ਬਿਸ਼ੁਆ ਉਹ ਕਹਦਾ ਹੈ ਜਿਹੜਾ ਨਹੀਂ ਉਹ ਬ੍ਰੇਨ ਹੈ ਉਹ ਆਯੂਸ਼ਮਾਨ ਚ ਨਹੀਂ ਕਵਰ ਹੁੰਦਾ ਕਿਹੜੀ ਚੀਜ਼ ਕਿਹੜੀ ਬੀਤਾਂ ਲਾਜ ਕਰਨੋਟਮੀ ਉਹ ਕਰਨੋਟਮੀ ਤੋਂ ਬਾਅਦ ਟ੍ਰਿਕਲੋਸਟਮੀ ਹੋਈ ਹੈ ਇਹ ਦੋਨੇ ਆਯੂਸ਼ਮਾਨ ਚ ਕਵਰ ਨਹੀਂ ਹੁੰਦੀਆਂ ਨਿਊਰੋਲੋਜੀ ਦਿਮਾਗ ਦੀ ਹਾਂ ਉਹਦੇ ਚ ਸਾਰਾ ਦਿਮਾਗ ਦਾ ਇੱਕ ਹਿੱਸਾ ਕੱਢ ਕੇ ਉਹਨੂੰ ਚੰਗੀ ਤਰ੍ਹਾਂ ਅੰਦਰੋਂ ਜਿਹੜਾ ਵੀ ਬਲੱਡ ਜੰਮਿਆ ਆ ਸੀ ਸਾਰਾ ਬਾਹਰ ਕੱਢ ਲਿਆ ਉਹ ਆਯੂਸ਼ਮਾਨ ਚ ਕਵਰ ਨਹੀਂ ਹੁੰਦਾ ਜਿਹੜੀ ਬਾਕੀ ਚਾਰ ਚੀਜ਼ਾਂ ਹੁੰਦੀਆਂ ਉਹ ਅਸੀਂ ਰੋਜ਼ ਪਬਲਿਕ ਨੂੰ ਸਰਵਿਸ ਦੇਨੇ ਆ ਜਿੱਥੇ ਐਵਰੇਜ ਰੋਜ਼ ਦੇ ਸਾਡੇ ਕੋਲ 10 ਡਾਇਲਿਸਿਸ ਹੁੰਦੇ ਆ ਉਹਦੇ ਨਾਲ ਕਿੰਨੇ ਰੋਜ਼ ਇਹਨਾਂ ਦੇ ਪੈਸੇ ਬਣ ਚੁੱਕੇ ਹੋ ਹੁਣ ਤੱਕ ਤੇ ਕਿੰਨੇ ਨਾਲੇ ਕਿੰਨੇ ਟੋਟਲ ਬਿੱਲ ਬਣਿਆ ਤੇ ਕਿੰਨੇ ਦੇ ਦੇ ਹੋਈ ਇਹਨਾਂ ਨੇ ਇਹਨਾਂ ਦਾ 74000 ਰੁਪਏ ਬਕਾਇਆ ਹੈ ਇਹਨਾਂ ਨੇ ਦੋ ਸਰਜਰੀਆਂ ਹੋਈਆਂ ਉਸ ਤੋਂ ਇਲਾਵਾ ਅਪਰੋਕਸੀਮੇਟਲੀ ਇਹਨਾਂ ਨੇ ਸਾਨੂੰ 1 ਲੱਖ ਰੁਪਏ ਦਿੱਤਾ 74000 ਸਾਡਾ ਬਕਾਇਆ ਹੈ ਪਰ ਮਰੀਜ਼ ਕਹਿੰਦੇ ਜੇ ਮੈਂ ਪੈਸੇ ਦੇਣ ਦੀ ਹਾਲਤ ਦੇ ਵਿੱਚ ਨਹੀਂ ਹੈ ਤੁਕੋ ਉਹਦੇ ਵਿੱਚ ਕੀ ਹੁੰਦਾ ਕਿ ਅਡਜਸਟਮੈਂਟ ਹੁੰਦੀ ਹੈ ਜਿਹੜਾ ਕਿ ਸਾਡਾ ਹੈਲਥ케ਅਰ ਸੈਕਟਰ ਹੈ ਉਹ ਹਰ ਵੇਲੇ ਇਸ ਚੀਜ਼ ਦੇ ਨਾਲ ਹੀ ਹੁੰਦਾ ਕਿ ਪੇਸ਼ੈਂਟ ਦਾ ਵੀ ਕੰਮ ਅਡਜਸਟਮੈਂਟ ਹੋ ਜੇ ਔਰ ਹਸਪੀਟਲ ਲਾਸ ਨਾ ਹੋਵੇ ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਸੀ ਤੁਸੀਂ ਇਹ ਇਹਨਾਂ ਨੂੰ ਪੂਰੇ ਇਲਾਜ ਦੀ ਜਾਣਕਾਰੀ ਦਿੱਤੀ ਹੈ ਵੀਡੀਓ ਕਨਸੈਂਟ ਹੈ ਗਿਆ ਇਹਨਾਂ ਦਾ ਰਿਟਰਨ ਕਨਸੈਂਟ ਹੈ ਔਰ ਜਿੰਨੇ ਵੀ ਇਹਨਾਂ ਦੇ ਰਿਲੇਟਿਵ ਆਏ ਸਭ ਦੇ ਸਾਡੇ ਕੋਲ ਕਨਸੈਂਟ ਹੈ ਇੱਕ ਇੱਕ ਅਲੀਕਲੀ ਚੀਜ਼ ਤੇ ਸਾਡੇ ਕੋਲ ਕਨਸੈਂਟ ਹੈ ਗਿਆ